NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪੰਜਾਬੀ ਭਾਸ਼ਾ ਦੀ ਪਹਿਲੀ ਮਹਿਲਾ ਪੱਤਰਕਾਰ, ਮਹਾਕਾਵ ਰਚੇਤਾ, ਬਾਲ ਸਾਹਿਤ ਰਚੇਤਾ ਤੇ ਲੁਧਿਆਣਾ ਮਿਊਨਿਸਪਲ ਕਮੇਟੀ ਦੀ ਪਹਿਲੀ ਮਹਿਲਾ ਮੈਂਬਰ ਸਵਰਗੀ ਸ਼੍ਰੀਮਤੀ ਨਿਰਅੰਜਨ ਅਵਤਾਰ ਕੌਰ ਦੀ ਬਰਸੀ ਤੇ ਸ਼੍ਰੋਮਣੀ ਲਿਖਾਰੀ ਬੋਰਡ ਪੰਜਾਬ ਰਜਿਸਟਰਡ ਵੱਲੋਂ ਗੁਜਰਾਂਵਾਲਾ ਖਾਲਸਾ ਐਜੂਕੇਸ਼ਨਲ ਕੌਂਸਲ ਰਜਿਸਟਰਡ ਦੇ ਸਹਿਯੋਗ ਨਾਲ ਸਿਵਲ ਲਾਈਨਜ਼ ਸਥਿਤ G G N Institute of Management and Technology ਦੇ ਸੈਮੀਨਾਰ ਹਾਲ ਵਿਖੇ ਅੱਜ ਇੱਕ ਵਿਸ਼ੇਸ਼ ਸਮਾਰੋਹ ਹੋਇਆ। ਮਹਿਲਾ ਦਿਵਸ ਨੂੰ ਸਮਰਪਿਤ ਇਸ ਸਮਾਰੋਹ ਵਿੱਚ ਲੁਧਿਆਣਾ ਸ਼ਹਿਰ ਦੀ ਪਹਿਲੀ ਮਹਿਲਾ ਮੇਅਰ ਬਣ ਕੇ ਨਵਾਂ ਇਤਿਹਾਸ ਸਿਰਜਣ ਵਾਲੀ ਪ੍ਰਿੰਸੀਪਲ ਇੰਦਰਜੀਤ ਕੌਰ ਅਤੇ ਇੱਕ ਹਜ਼ਾਰ ਪੰਜਾਬੀ ਪੁਸਤਕਾਂ ਦੀਆਂ ਆਡੀਓ ਬੁੱਕਸ ਰਚੇਤਾ ਸ਼੍ਰੀਮਤੀ ਦਵਿੰਦਰ ਕੌਰ ਸੈਣੀ ਨੂੰ ਨਿਰਅੰਜਨ ਅਵਤਾਰ ਕੌਰ ਯਾਦਗਾਰੀ ਅਵਾਰਡ ਨਾਲ ਨਵਾਜਿਆ ਗਿਆ। ਅਵਾਰਡ ਦੀ ਪ੍ਰਬੰਧਕ ਸੰਸਥਾ ਤੂਫਾਨ ਸਾਹਿਬ ਮੈਮੋਰੀਅਲ ਐਜੂਕੇਸ਼ਨਲ ਸੁਸਾਇਟੀ ਰਜਿਸਟਰਡ ਦੇ ਪ੍ਰਧਾਨ ਪ੍ਰਭਕਿਰਨ ਸਿੰਘ, ਜਨਰਲ ਸਕੱਤਰ ਪਵਨਪ੍ਰੀਤ ਸਿੰਘ, Ministry of Micro Small and Medium Enterpreneurs Bharat ਸਰਕਾਰ ਦੇ ਪੰਜਾਬ ਸਥਿਤ ਡਿਪਟੀ ਡਾਇਰੈਕਟਰ ਮੈਡਮ ਇਸ਼ਿਤਾ ਥੰਮਨ ਆਈਏਐਸ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਬਕਾ ਉਪ ਕੁਲਪਤੀ ਅਤੇ ਗੁਜਰਾਂਵਾਲਾ ਖਾਲਸਾ ਐਜੂਕੇਸ਼ਨਲ ਕੌਂਸਲ ਦੇ ਪ੍ਰਧਾਨ ਡਾਕਟਰ ਐਸ ਪੀ ਸਿੰਘ, ਨਿਰਦੇਸ਼ਕ doctor Manjeet Singh Chhabra, member Baljit Singh Dukhia, Guru Nanak college of institutions ਦੇ ਚੇਅਰਮੈਨ ਡਾਕਟਰ ਬਲਵਿੰਦਰ ਸਿੰਘ ਵਾਲੀਆ, ਸਰਕਾਰੀ ਆਈਟੀਆਈ ਲੁਧਿਆਣਾ ਦੇ ਪ੍ਰਿੰਸੀਪਲ ਬਲਜਿੰਦਰ ਸਿੰਘ ਤੇ ਨੈਸ਼ਨਲ ਅਤੇ ਸਟੇਟ ਐਵਾਰਡੀ ਅਧਿਆਪਕਾ ਡਾਕਟਰ ਗੁਰਚਰਨ ਕੌਰ ਕੋਚਰ ਵੱਲੋਂ ਸਮੂਹਿਕ ਤੌਰ ਤੇ ਸੈਂਕੜੇ ਕਲਾਕਾਰਾਂ, ਕਵੀਆਂ, ਕਵਿਤਰੀਆਂ, ਗਾਇਕ, ਗਾਇਕਾਵਾਂ, ਉਦਯੋਗਿਕ, ਵਿੱਦਿਅਕ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਅਹੁਦੇਦਾਰਾਂ, ਸਾਹਿਤ ਅਤੇ ਕਲਾ ਪ੍ਰੇਮੀਆਂ ਦੀ ਹਾਜ਼ਰੀ ਵਿੱਚ ਸਤਿਕਾਰ ਸਹਿਤ ਪ੍ਰਦਾਨ ਕੀਤੇ ਗਏ। ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨੇ ਅਵਾਰਡ ਹਾਸਲ ਕਰਨ ਉਪਰੰਤ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਪ੍ਰਬੰਧਕਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹਨਾਂ ਦਾ ਮੁੱਖ ਏਜੰਡਾ ਲੁਧਿਆਣਾ ਸ਼ਹਿਰ ਨੂੰ ਪ੍ਰਦੂਸ਼ਣ ਮੁਕਤ ਕਰਨਾ ਅਤੇ ਨਗਰ ਨਿਗਮ ਦੇ ਕੰਮਕਾਰ ਵਿੱਚ ਤੇਜ਼ੀ ਲਿਆਉਣਾ ਹੈ। ਉਹਨਾਂ ਲੁਧਿਆਣਾ ਦੇ ਸਮੂਹ ਸ਼ਹਿਰ ਵਾਸੀਆਂ ਨੂੰ ਇਸ ਮੁਹਿੰਮ ਵਿੱਚ ਸਹਿਯੋਗ ਦੇਣ ਦੀ ਅਪੀਲ ਵੀ ਕੀਤੀ। ਉਹਨਾਂ ਕਿਹਾ ਕਿ ਉਹ ਲੁਧਿਆਣਾ ਵਾਸੀਆਂ ਦੇ ਉਹਨਾਂ ਪ੍ਰਤੀ ਪ੍ਰਗਟਾਏ ਗਏ ਭਰੋਸੇ ਨੂੰ ਕਾਇਮ ਰੱਖਣ ਲਈ ਹੋਰ ਮਿਹਨਤ ਕਰਨਗੇ। ਅਵਾਰਡ ਪ੍ਰਾਪਤ ਕਰਤਾ ਦਵਿੰਦਰ ਕੌਰ ਸੈਣੀ ਆਪਣੀ ਜ਼ਿੰਦਗੀ ਦੇ ਕਈ ਅਹਿਮ ਪਲਾਂ ਨੂੰ ਸਰੋਤਿਆਂ ਨਾਲ ਸਾਂਝਿਆ ਕਰਨ ਦੌਰਾਨ ਭਾਵੁਕ ਹੋ ਗਏ ਤੇ ਕਿਹਾ ਕਿ ਉਹਨਾਂ ਨੂੰ ਅੱਜ ਜ਼ਿੰਦਗੀ ਦਾ ਅਜ਼ੀਮ ਤੋਹਫਾ ਮਿਲਿਆ ਹੈ। ਜਦਕਿ ਉਚੇਚੇ ਤੌਰ ਤੇ ਸ਼ਾਮਲ ਹੋਏ ਮੈਡਮ ਇਸ਼ੀਤਾ ਥੰਮਨ ਨੇ ਕਿਹਾ ਕਿ ਸਵਰਗ ਸਵਰਗੀ ਨਿਰੰਜਨ ਅਵਤਾਰ ਕੌਰ ਇੱਕ ਅਜਿਹੀ ਬਹੁਪੱਖੀ ਸ਼ਖਸੀਅਤ ਸਨ ਜਿਸ ਤੋਂ ਸਾਨੂੰ ਪ੍ਰੇਰਣਾ ਲੈਣ ਦੀ ਜ਼ਰੂਰਤ ਹੈ।
ਉਹਨਾਂ ਕਿਹਾ ਕਿ ਮਹਿਲਾਵਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਉਹ ਆਪਣੇ ਪੈਰਾਂ ਤੇ ਖੜੀਆਂ ਹੋਣ ਲਈ ਸਰਕਾਰੀ ਸਕੀਮਾਂ ਦਾ ਲਾਹਾ ਲੈ ਕੇ ਬੁਲੰਦੀਆਂ ਤੇ ਪਹੁੰਚ ਸਕਦੀਆਂ ਹਨ। ਨੈਸ਼ਨਲ ਤੇ ਸਟੇਟ ਐਵਾਰਡੀ ਅਧਿਆਪਕਾ ਡਾਕਟਰ ਗੁਰਚਰਨ ਕੌਰ ਕੋਚਰ ਗਜ਼ਲਗੋ ਨੇ ਬੀਬੀ ਨਿਰਅੰਜਨ ਅਵਤਾਰ ਕੌਰ ਦੇ ਜੀਵਨ ਬਾਰੇ ਵਿਸਥਾਰਪੂਰਵਕ ਰੌਸ਼ਨੀ ਪਾਉਂਦਿਆਂ ਦੱਸਿਆ ਕਿ ਜਿਸ ਸਮੇਂ ਔਰਤਾਂ ਘੁੰਡ ਕੱਢ ਕੇ ਰੱਖਦੀਆਂ ਸਨ, ਬੀਬੀ ਨਿਰਅੰਜਨ ਅਵਤਾਰ ਕੌਰ ਨੇ ਉਸ ਵੇਲੇ ਛੋਟੀ ਉਮਰੇ ਹੀ ਸਟੇਜਾਂ ਤੇ ਬੇਝਿਜਕ ਕਵਿਤਾ ਪੜ੍ਹਨਾ ਸਿੱਖ ਲਿਆ ਸੀ। ਪ੍ਰੀਤ ਸਾਹਿਤ ਸਦਨ ਦੇ ਪ੍ਰਧਾਨ ਡਾਕਟਰ ਮਨੋਜ ਪ੍ਰੀਤ ਅਤੇ ਸ਼੍ਰੋਮਣੀ ਲਿਖਾਰੀ ਬੋਰਡ ਦੇ ਕਨਵੀਨਰ ਪੰਥਕ ਕਵੀ ਹਰਦੇਵ ਸਿੰਘ ਕਲਸੀ ਨੇ ਵੀ ਸੰਬੋਧਨ ਕੀਤਾ। ਸ਼੍ਰੋਮਣੀ ਲਿਖਾਰੀ ਬੋਰਡ ਦੇ ਪ੍ਰਧਾਨ ਪ੍ਰਭਕਿਰਨ ਸਿੰਘ ਵੱਲੋਂ ਮੇਅਰ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦੀਆਂ ਸਮਾਜਿਕ ਅਤੇ ਵਿੱਦਿਅਕ ਸੇਵਾਵਾਂ ਬਾਰੇ ਲਿਖੇ ਸਨਮਾਨ ਪੱਤਰ ਨੂੰ ਦਵਿੰਦਰ ਕੌਰ ਸੈਣੀ ਵੱਲੋਂ ਆਪਣੇ ਖਾਸ ਅੰਦਾਜ਼ ਵਿੱਚ ਅਤੇ ਦਵਿੰਦਰ ਕੌਰ ਸੈਣੀ ਦੀਆਂ ਵਿਲੱਖਣ ਉਪਲਬਧੀਆਂ ਬਾਰੇ ਵੀ ਲਿਖੇ ਸਨਮਾਨ ਪੱਤਰ ਨੂੰ B C M public school ਦੀ ਲੈਕਚਰਰ ਡਾਕਟਰ ਅਨੂ ਸ਼ਰਮਾ ਕੋਲ ਨੇ ਬੜੀ ਸ਼ਿੱਦਤ ਨਾਲ ਪੜ੍ਹਿਆ। ਇਸ ਸਮਾਰੋਹ ਨੂੰ ਕਾਮਯਾਬ ਕਰਨ ਵਿੱਚ ਆਗਾਜ਼ ਵੈਲਫੇਅਰ ਸੁਸਾਇਟੀ ਰਜਿਸਟਰਡ ਦੇ ਚੇਅਰਮੈਨ ਡਾਕਟਰ ਐਸ ਐਸ ਸੋਲੰਕੀ, ਗੁਰਮੀਤ ਸਿੰਘ ਪੰਸਾਰੀ, ਰਾਕੇਸ਼ ਕੁਮਾਰ, ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਰਜਿਸਟਰਡ ਦੇ ਪ੍ਰਧਾਨ ਕੁਲਵੰਤ ਸਿੰਘ, ਪੰਜਾਬੀ ਵਿਕਾਸ ਮੰਚ ਦੇ ਪ੍ਰਧਾਨ ਜਤਿੰਦਰਪਾਲ ਸਿੰਘ ਸਲੂਜਾ ਅਤੇ ਕੈਰੀਅਰ ਕਾਲਜ ਦੀ ਇੰਚਾਰਜ ਅਮਰਪ੍ਰੀਤ ਕੌਰ ਅਤੇ ਸਵਰਗੀ ਨਿਰੰਜਨ ਅਵਤਾਰ ਕੌਰ ਦੇ ਪਰਿਵਾਰਕ ਮੈਂਬਰਾਂ ਗੁਰਪ੍ਰੀਤ ਕੌਰ ਲੈਕਚਰਰ, ਹਰਮੀਤ ਕੌਰ ਸੂਦ, ਪਵਜੋਤ ਕੌਰ, ਇੰਜੀਨੀਅਰ ਅਮਨਪ੍ਰੀਤ ਸਿੰਘ ਅਰੋੜਾ, ਡਾਕਟਰ ਰਵੀ ਰੂਪ ਸਿੰਘ, ਮਨਿੰਦਰ ਸਿੰਘ ਸੂਦ, ਲਵਲੀਨ ਕੌਰ, ਜਾਨਵੀ, ਕਿਰਨ ਕੌਰ ਖੁਸ਼ੀ, ਅੰਮ੍ਰਿਤ ਕੌਰ, ਜਸਬੀਰ ਕੌਰ, ਰੇਨੂ ਆਦਿ ਨੇ ਵਿਸ਼ੇਸ਼ ਭੂਮਿਕਾ ਨਿਭਾਈ। ਇਸ ਮੌਕੇ ਉੱਘੀ ਸਾਹਿਤਕਾਰਾ ਤੇ ਪੰਥਕ ਕਵਿਤਰੀ ਜਸਵਿੰਦਰ ਕੌਰ ਜੱਸੀ ਦੀ ਅਗਵਾਈ ਹੇਠ ਕਵਿਤਰੀ ਦਰਬਾਰ ਵੀ ਕਰਵਾਇਆ ਗਿਆ, ਜਿਸ ਵਿੱਚ ਪਰਮਜੀਤ ਕੌਰ ਮਹਿਕ, ਕਮਲ ਵਾਲੀਆ, ਪਰਵਿੰਦਰ ਕੌਰ ਸੁੱਖ, ਸੀਮਾ ਕਲਿਆਣ, ਕਰਮਜੀਤ ਕੌਰ ਕੰਮੋ, ਹਰਮੀਤ ਕੌਰ ਮੀਤ, ਦੀਪ ਲੁਧਿਆਣਵੀ, ਗੁਰਮੀਤ ਕੌਰ ਲੈਕਚਰਾਰ, ਅਮਿਤ ਕੌਰ, ਮਨਜੀਤ ਕੌਰ ਧੀਮਾਨ, ਸੀਰਤ ਕੌਰ, ਸਿਮਰਨ ਧੁੱਗਾ, ਕਮਲ ਲੁਧਿਆਣਵੀ, ਉਤਮਪ੍ਰੀਤ ਕੌਰ, ਕਰਮਜੀਤ ਕੌਰ ਅਤੇ ਇੰਦਰਜੀਤ ਕੌਰ ਲੋਟੇ ਵੱਲੋਂ ਕਵਿਤਾਵਾਂ ਸੁਣਾਈਆਂ ਗਈਆਂ, ਜਦਕਿ ਕਵੀ ਦਰਬਾਰ ਵਿੱਚ ਉਸਤਾਦ ਕਵੀ ਹਰੀ ਸਿੰਘ ਜਾਚਕ, ਚਰਨਜੀਤ ਸਿੰਘ ਚੰਨ, ਸੁਰਜੀਤ ਸਿੰਘ ਜੀਤ, ਹਰਦੀਪ ਸਿੰਘ ਬਿਰਦੀ, ਸੁਖਵਿੰਦਰ ਅਨਹਦ, ਮਲਕੀਤ ਸਿੰਘ ਮਾਲੜਾ ਆਦਿ ਕਵੀਆਂ ਨੇ ਮਹਿਲਾਵਾਂ ਨੂੰ ਸਮਰਪਿਤ ਕਵਿਤਾਵਾਂ ਪੇਸ਼ ਕੀਤੀਆਂ ਅਤੇ ਪਰਮਿੰਦਰ ਸਿੰਘ ਅਲਬੇਲਾ, ਜਗਪਾਲ ਸਿੰਘ ਜੱਗਾ, ਅਮਰਜੀਤ ਸ਼ੇਰਪੁਰੀ, ਅਵਤਾਰ ਸਿੰਘ ਗਾਇਕਾ ਅਤੇ ਸੁਖਜੀਤ ਕੌਰ ਆਦਿ ਗਾਇਕਾਵਾਂ ਨੇ ਆਪਣੀ ਗਾਇਕੀ ਨਾਲ ਖੂਬ ਰੰਗ ਬੰਨਿਆ।
ਇਸ ਸਮੇਂ ਦਵਿੰਦਰ ਕੌਰ ਸੈਣੀ ਦੇ ਪਤੀ ਸਰਦਾਰ ਮਾਨ ਸਿੰਘ ਸੇਵਾ ਮੁਕਤ ਐਕਸੀਅਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਵਿਸ਼ਵਕਰਮਾ ਰਾਮਗੜੀਆ ਬੋਰਡ ਦੇ ਪ੍ਰਧਾਨ ਦਵਿੰਦਰ ਸਿੰਘ ਪਨੇਸਰ, ਜਸਵੰਤ ਸਿੰਘ ਬਿਰਦੀ, ਭੁਪਿੰਦਰ ਸੈਣੀ, ਜਸਵੀਰ ਸਿੰਘ ਛਤਵਾਲ, nations pride junior school ਦੇ ਚੇਅਰਮੈਨ ਅਰੁਣ ਗੋਸਵਾਮੀ ਅਤੇ ਉਪ ਚੇਅਰਮੈਨ ਮਮਤਾ ਗੋਸਵਾਮੀ, ਗੁਰੂ ਨਾਨਕ ਆਯੁਰਵੈਦਿਕ ਮੈਡੀਕਲ ਕਾਲਜ ਦੀ ਪ੍ਰਿੰਸੀਪਲ ਮਨੀਸ਼ਾ ਸ਼ਰਮਾ, ਗੁਰੂ ਨਾਨਕ ਨਰਸਿੰਗ ਕਾਲਜ ਦੀ ਪ੍ਰਿੰਸੀਪਲ ਜੇ ਸੋਬੀਆ, ਗੁਰੂ ਨਾਨਕ ਕਾਲਜ ਆਫ ਐਜੂਕੇਸ਼ਨ the principal Shrimati Sandeep Kaur, ਸਰਕਾਰੀ ਕਾਲਜ ਲੜਕੀਆਂ ਦੇ ਪ੍ਰੋਫੈਸਰ ਦਿਨੇਸ਼ ਸ਼ਾਰਦਾ, ਡਾਕਟਰ ਜਗਮੀਤ ਕੌਰ, ਅਮਰਿੰਦਰ ਕੌਰ, ਅਮਰਜੋਤ ਕੌਰ, ਸ਼ੇਰ ਜੰਗ ਸਿੰਘ, ਡਾਕਟਰ ਰਮਨ ਤੂਰ, ਡਾਕਟਰ ਡਿੰਪਲ, ਅਰਸ਼ਪ੍ਰੀਤ ਕੌਰ, ਡਾਕਟਰ ਅੰਮ੍ਰਿਤਾ, ਮਿਸਿਸ ਕੁਲਵਿੰਦਰ, ਪਰਵਿੰਦਰ ਕੌਰ, ਸਰਬਜੀਤ ਕੌਰ, ਡਾਕਟਰ ਤੇਜਵੀਰ ਸਿੰਘ, ਡਾਕਟਰ ਸੰਦੇਸ਼, ਡਾਕਟਰ ਵਰੁਣ ਸ਼ਰਮਾ, ਡਾਕਟਰ ਗੁਰਸ਼ਰਨ, ਡਾਕਟਰ ਸੰਦੀਪ, ਡਾਕਟਰ ਲੋਕੇਸ਼, ਮਿਸਟਰ ਦੀਪਿੰਦਰ ਸਿੰਘ, ਮਨਜਿੰਦਰ ਸਿੰਘ, ਅਮਨਦੀਪ ਕੌਰ, ਸੰਜੀਵ ਰਾਜ, ਗੌਰਵ ਬਾਵਾ, ਨਿਊ ਏਰਾ ਪਬਲਿਕ ਸਕੂਲ ਤੋਂ ਜੋਤੀ, ਕਮਲਪ੍ਰੀਤ ਕੌਰ, ਪੂਜਾ ਪ੍ਰੀਤੀ, ਸਵਿਤਾ, ਸਰਿਤਾ, ਕੰਚਨ ਭੱਟੀ, ਸਰੋਜ, ਪੂਨਮ ਅਰੋੜਾ, ਹਰਜੀਤ ਕੌਰ, ਪ੍ਰਿਯੰਕਾ, ਯੂਨਾਈਟਿਡ ਸਾਈਕਲ ਤੋਂ ਸਰਬਜੀਤ ਕੌਰ, ਏਕਮ ਜੋਤ ਕੌਰ, ਸੁਖਵਿੰਦਰ ਕੌਰ, ਵੀਰ ਕੌਰ, ਜਸਮੀਤ ਸਿੰਘ, ਨਵਸ਼ਗਨ ਕੌਰ, ਗੁਰਨੂਰ ਕੌਰ, ਬਲਜੀਤ ਕੌਰ, ਸਿਮਰਨਜੀਤ ਕੌਰ, ਮਨਪ੍ਰੀਤ ਕੌਰ, ਸਿੱਦਕਜੀਤ ਕੌਰ, ਹਰਪ੍ਰੀਤ ਕੌਰ, ਮਨਿੰਦਰ ਕੌਰ, ਉੱਘੇ ਐਡਵੋਕੇਟ ਪਰਮਜੀਤ ਕਪੂਰ ਅਤੇ ਮਨੋਜ ਲੇਖੀ, ਕਰਮਜੀਤ ਸਿੰਘ ਸੈਣੀ ਆਦਿ ਹਾਜ਼ਰ ਸਨ। ਤੂਫਾਨ ਸਾਹਿਬ ਮੈਮੋਰੀਅਲ ਐਜੂਕੇਸ਼ਨਲ ਸੁਸਾਇਟੀ ਵੱਲੋਂ ਮੈਡਮ ਇਸ਼ਿਤਾ ਥੰਮਨ, ਐਮ ਐਸ ਐਮ ਈ ਦੇ ਸਹਾਇਕ ਨਿਰਦੇਸ਼ਕ ਅਨਿਲ ਬਹਿਲ ਸਮੇਤ ਆਏ ਮਹਿਮਾਨਾਂ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਅਤੇ ਸ਼ਾਲ ਦੇ ਕੇ ਸਨਮਾਨਿਤ ਕੀਤਾ ਗਿਆ, ਜਦਕਿ ਸਮਾਰੋਹ ਵਿੱਚ ਹਿੱਸਾ ਲੈਣ ਵਾਲੀਆਂ ਕਵਿਤਰੀਆਂ ਸਮੇਤ ਸਾਰੀਆਂ ਮਹਿਲਾਵਾਂ ਨੂੰ ਗੁਰਮੁਖੀ ਪੈਂਤੀ ਅੱਖਰੀ ਦੀ ਕਢਾਈ ਵਾਲੀਆਂ ਫੁਲਕਾਰੀਆਂ ਵੀ ਭੇਂਟ ਕੀਤੀਆਂ ਗਈਆਂ।